ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਹਲੋਂ। 30 ਦਸੰਬਰ ਯਾਨੀ ਕਿ ਕੱਲ੍ਹ ਨੂੰ ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ। ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਨੇ ਕਿ ਕੱਲ੍ਹ ਕੀ ਖੁੱਲ੍ਹੇਗਾ ਤੇ ਕੀ ਬੰਦ ਰਹੇਗਾ, ਜਾਂ ਫਿਰ ਸਾਰਾ ਮੁਕੰਮਲ ਬੰਦ ਰਹੇਗਾ, ਕੀ ਆਵਾਜਾਈ ਬਿਲਕੁਲ ਠੱਪ ਰਹੇਗੀ। ਤਾਂ ਇਹਦੇ ਬਾਰੇ ਤੁਹਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਦਿੰਦੇ ਹਾਂ। ਜੇਕਰ ਤੁਸੀਂ ਵੀ ਕੱਲ੍ਹ ਦਾ ਕੋਈ ਪਲਾਨ ਕਰ ਰਹੇ ਹੋ ਤਾਂ ਇਹ ਵੀਡੀਓ ਧਿਆਨ ਨਾਲ ਦੇਖ ਲਿਓ, ਕਿਉਂਕਿ ਤੁਹਾਡੇ ਬਹੁਤ ਕੰਮ ਆਵੇਗੀ। ਜੇਕਰ ਤੁਸੀਂ ਜਾਣਕਾਰੀ ਤੋਂ ਵਾਂਝੇ ਰਹਿ ਗਏ ਤਾਂ ਤੁਹਾਨੂੰ ਕੱਲ੍ਹ ਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਸਭ ਤੋਂ ਜ਼ਰੂਰੀ ਗੱਲ, ਕੱਲ੍ਹ 7 ਵਜੇ ਤੋਂ ਲੈ ਕੇ ਸਵੇਰੇ ਸ਼ਾਮ 4 ਵਜੇ ਤੱਕ ਪੰਜਾਬ ਪੂਰੀ ਤਰ੍ਹਾਂ ਬੰਦ ਰਹੇਗਾ। ਇਹਦੇ ਵਿੱਚ ਸੜਕੀ ਆਵਾਜਾਈ ਵੀ ਬੰਦ ਰਹੇਗੀ, ਰੇਲਵੇ ਲਾਈਨਾਂ ਜਿਹੜੀਆਂ ਨੇ ਉਹ ਵੀ ਜਾਮ ਰਹਿਣਗੀਆਂ। ਕੱਲ੍ਹ ਕਿਸਾਨਾਂ ਦੇ ਵੱਲੋਂ ਰੇਲਵੇ ਸਟੇਸ਼ਨਾਂ ਦੇ ਉੱਪਰ ਵੀ ਧਰਨਾ ਦਿੱਤਾ ਜਾਏਗਾ। ਸਿਰਫ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਸਾਰਾ ਕੁਝ ਬੰਦ ਰਹੇਗਾ, ਮੁਕੰਮਲ ਤੌਰ ਤੇ ਬੰਦ ਰੱਖਿਆ ਜਾਏਗਾ। ਬਾਜ਼ਾਰ ਬੰਦ ਰਹਿਣਗੇ, ਦੁਕਾਨਾਂ ਬੰਦ ਰਹਿਣਗੀਆਂ, ਆਵਾਜਾਈ ਬੰਦ ਰਹੇਗੀ, ਬੱਸਾਂ ਬੰਦ ਰਹਿਣਗੀਆਂ। 7 ਵਜੇ ਤੋਂ ਲੈ ਕੇ 4 ਵਜੇ ਤੱਕ ਯਾਨੀ ਕਿ ਸਾਰਾ ਕੁਝ ਮੁਕੰਮਲ ਤਰੀਕੇ ਦੇ ਨਾਲ ਬੰਦ ਰਹੇਗਾ, ਕਿਉਂਕਿ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਾਰਾ ਕੁਝ ਬੰਦ ਰੱਖਿਆ ਜਾਏਗਾ। ਇਹਦੇ ਵਿੱਚ ਕਿਸਾਨਾਂ ਨੂੰ ਹੁਣ ਸਮਰਥਨ ਮਿਲਣਾ ਸ਼ੁਰੂ ਹੋ ਗਿਆ, ਜਿਵੇਂ ਕਿ ਪਨਬੱਸ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਸਮਰਥਨ ਦੇ ਦਿੱਤਾ ਗਿਆ ਕਿ ਉਹਨਾਂ ਦੇ ਵੱਲੋਂ ਵੀ ਜਿਹੜੀਆਂ ਬੱਸਾਂ ਨਹੀਂ ਚਲਾਈਆਂ ਜਾਣਗੀਆਂ। ਪਰ ਸੜਕੀ ਆਵਾਜਾਈ ਦਾ ਬੰਦ ਕਰਨ ਦਾ ਐਲਾਨ ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਕਰ ਦਿੱਤਾ ਗਿਆ, ਯਾਨੀ ਕਿ ਕਿਸੇ ਨੂੰ ਵੀ ਜਿਹੜਾ ਆਉਣ ਜਾਣ ਦੀ ਮਨਾਹੀ ਹੋਏਗੀ, ਸਿਰਫ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ। ਹੁਣ ਛੋਟ ਕਿਹਨਾਂ ਕਿਹਨਾਂ ਨੂੰ ਰਹੇਗੀ, ਕਿਉਂਕਿ ਇਹ ਵੀ ਸਵਾਲ ਹੁੰਦਾ ਕਿ ਜੇਕਰ ਕਿਸੇ ਨੇ ਜ਼ਰੂਰੀ ਕੰਮ ਜਾਣਾ, ਜੇਕਰ ਕਿਸੇ ਨੇ ਏਅਰਪੋਰਟ ਤੇ ਜਾਣਾ, ਜੇਕਰ ਕਿਸੇ ਦਾ ਇੰਟਰਵਿਊ ਹੈਗਾ ਤਾਂ ਕੀ ਉਹਨੂੰ ਵੀ ਰੋਕ ਲਿਆ ਜਾਏਗਾ? ਤਾਂ ਇੱਥੇ ਜਵਾਬ ਹੈਗਾ ਨਹੀਂ। ਜੇਕਰ ਤੁਸੀਂ ਕਿਸੇ ਜ਼ਰੂਰੀ ਕੰਮ ਜਾ ਰਹੇ ਹੋ ਜਾਂ ਤੁਹਾਨੂੰ ਐਮਰਜੈਂਸੀ ਹੈਗੀ ਹੈ ਤਾਂ ਤੁਹਾਨੂੰ ਜਿਹੜੀ ਹੈ ਛੋਟ ਦਿੱਤੀ ਜਾਵੇਗੀ। ਐਮਰਜੈਂਸੀ ਦੇ ਵਿੱਚ ਕਿਹਨੂੰ ਕਿਹਨੂੰ ਛੋਟ ਰਹੇਗੀ, ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਐਂਬੂਲੈਂਸ ਦਾ ਰਸਤਾ ਜਿਹੜਾ ਉਹ ਖੁੱਲ੍ਹਾ ਰਹੇਗਾ। ਜੇਕਰ ਕਿਸੇ ਨੂੰ ਮੈਡੀਕਲੀ ਲੋੜ ਹੈਗੀ ਹੈ ਤਾਂ ਉਹਨੂੰ ਜਿਹੜਾ ਜਾਣ ਦਿੱਤਾ ਜਾਏਗਾ। ਜੇਕਰ ਕੋਈ ਠੀਕ ਨਹੀਂ ਹੈਗਾ, ਕਿਸੇ ਦੀ ਸਿਹਤ ਢਿੱਲੀ ਹੈ, ਤਾਂ ਉਸ ਨੂੰ ਜਿਹੜਾ ਆਉਣ ਜਾਣ ਦਾ ਰਸਤਾ ਜਿਹੜਾ ਉਹ ਕਿਸਾਨਾਂ ਦੇ ਵੱਲੋਂ ਦਿੱਤਾ ਜਾਏਗਾ। ਇਹਦੇ ਨਾਲ ਹੀ ਜੇਕਰ ਕਿਸੇ ਦਾ ਪੇਪਰ ਹੈਗਾ ਜਾਂ ਕੋਈ ਐਗਜ਼ਾਮ ਦੇਣ ਜਾਣਾ, ਜੇ ਕਿਸੇ ਦੀ ਪਹਿਲਾਂ ਹੀ ਡੇਟ ਫਿਕਸ ਹੈਗੀ ਹੈ ਤਾਂ ਤੁਸੀਂ ਆਪਣਾ ਰੋਲ ਨੰਬਰ ਜਾਂ ਕੋਈ ਲਿਸਟ ਲੈ ਕੇ ਜ਼ਰੂਰ ਆਇਓ, ਤੁਹਾਨੂੰ ਜਿਹੜਾ ਰਸਤਾ ਦੇ ਦਿੱਤਾ ਜਾਏਗਾ, ਤੁਸੀਂ ਜਾ ਕੇ ਆਪਣਾ ਇੰਟਰਵਿਊ ਜਾਂ ਪੇਪਰ ਦੇ ਸਕਦੇ ਹੋ। ਇਹਦੇ ਨਾਲ ਹੀ ਜੇਕਰ ਕਿਸੇ ਦਾ ਵਿਆਹ ਹੈਗਾ ਜਾਂ ਕਿਸੇ ਦੀ ਬਰਾਤ ਜਾ ਰਹੀ ਹੈ ਤਾਂ ਉਹਨਾਂ ਨੂੰ ਵੀ ਰਸਤਾ ਦਿੱਤਾ ਜਾਏਗਾ, ਪਰ ਖੱਜਲ ਖੁਆਰੀ ਤੋਂ ਬਚਣ ਲਈ ਤੁਸੀਂ ਆਪਣੇ ਦੇ ਨਾਲ ਇੱਕ ਕਾਰਡ ਜ਼ਰੂਰ ਰੱਖਿਓ, ਜਿੱਥੇ ਤੁਹਾਨੂੰ ਰੋਕਿਆ ਜਾਏਗਾ ਤਾਂ ਤੁਸੀਂ ਇਹ ਦਿਖਾ ਸਕਦੇ ਹੋ, ਕਿਉਂਕਿ ਕਿਸਾਨ ਲੀਡਰਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਅਜਿਹੇ ਲੋਕਾਂ ਨੂੰ ਜਿਹੜਾ ਉਹ ਖੱਜਲ ਨਹੀਂ ਕੀਤਾ ਜਾਏਗਾ। ਇਹਦੇ ਨਾਲ ਹੀ ਜੇਕਰ ਕੋਈ ਏਅਰਪੋਰਟ ਤੇ ਜਾਣਾ ਚਾਹੁੰਦਾ, ਕਿਸੇ ਦੀ ਟਿਕਟ ਬੁੱਕ ਹੋਈ ਹੈ, ਪਹਿਲਾਂ ਹੀ ਫਲਾਈਟ ਬੁੱਕ ਆ, ਤਾਂ ਉਹਨੇ ਜਾਣਾ ਤਾਂ ਉਹਨੂੰ ਵੀ ਨਹੀਂ ਰੋਕਿਆ ਜਾਏਗਾ। ਆਪਣਾ ਤੁਸੀਂ ਪਾਸਪੋਰਟ ਜਾਂ ਟਿਕਟ ਦਿਖਾ ਕੇ ਜਿਹੜਾ ਇੱਥੋਂ ਨਿਕਲ ਸਕਦੇ ਹੋ। ਇਸ ਤੋਂ ਇਲਾਵਾ ਬਾਕੀ ਸਾਰਾ ਕੁਝ ਬੰਦ ਰਹੇਗਾ, ਕਿਉਂਕਿ ਸਕੂਲ ਤੇ ਕਾਲਜ ਪਹਿਲਾਂ ਹੀ ਬੰਦ ਹੈਗੇ ਨੇ। ਇਹਦੇ ਨਾਲ ਮੈਡੀਕਲ ਸਟੋਰ ਜਿਹੜੇ ਨੇ ਉਹ ਖੁੱਲ੍ਹੇ ਰਹਿਣਗੇ, ਕਿਉਂਕਿ ਇਹ ਐਮਰਜੈਂਸੀ ਸੇਵਾਵਾਂ ਦੇ ਵਿੱਚ ਆਉਂਦੇ ਨੇ। ਡੇਅਰੀ ਪ੍ਰੋਡਕਟ ਨੂੰ ਲੈ ਕੇ ਦੁੱਧ ਦੀਆਂ ਦੁਕਾਨਾਂ ਜਿਹੜੀਆਂ ਨੇ ਉਹ ਵੀ ਬੰਦ ਰੱਖੀਆਂ ਜਾਣਗੀਆਂ। ਤਾਂ ਇਹ ਐਲਾਨ ਕਿਸਾਨ ਲੀਡਰਾਂ ਦੇ ਵੱਲੋਂ ਕੀਤਾ ਗਿਆ। ਇਹਦੇ ਨਾਲ ਹੋਰ ਕੀ ਕੁਝ ਰਹੇਗਾ ਬੰਦ, ਇਹਦੇ ਬਾਰੇ ਵੀ ਤੁਹਾਨੂੰ ਮੋਟੇ ਤੌਰ ਤੇ ਜਿਹੜੀ ਹੈ ਉਹ ਜਾਣਕਾਰੀ ਦੇ ਦਿੰਦੇ ਆ, ਕਿਉਂਕਿ ਦੁਕਾਨਾਂ ਬੰਦ ਰਹਿਣਗੀਆਂ, ਇਹਦੇ ਬਾਰੇ ਤੁਹਾਨੂੰ ਦੱਸਤਾ ਹੈ। ਸਰਕਾਰੀ ਤੇ ਗੈਰ ਸਰਕਾਰੀ ਜਿਹੜੇ ਦਫ਼ਤਰ ਹੈਗੇ ਨੇ ਉਹ ਵੀ ਬੰਦ ਰਹਿਣਗੇ। ਸਰਕਾਰੀ ਤੇ ਗੈਰ ਸਰਕਾਰੀ, ਯਾਨੀ ਕਿ ਜੇਕਰ ਤੁਸੀਂ ਪ੍ਰਾਈਵੇਟ ਕਿਸੇ ਦਫ਼ਤਰ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਉਹ ਵੀ ਬੰਦ ਰਹਿਣਗੇ। ਪ੍ਰਾਈਵੇਟ ਵਹੀਕਲ ਵੀ ਜਿਹੜੇ ਨੇ ਨਹੀਂ ਚੱਲਣਗੇ, ਯਾਨੀ ਕਿ ਜਿਹਦੇ ਵਿੱਚ ਤੁਸੀਂ ਆਟੋ ਲਾ ਲਓ ਜਾਂ ਪ੍ਰਾਈਵੇਟ ਬੱਸਾਂ ਲਾ ਲਓ। ਪ੍ਰਾਈਵੇਟ ਬੱਸਾਂ ਵਾਲਿਆਂ ਤੋਂ ਹਾਲਾਂਕਿ ਸਮਰਥਨ ਮੰਗਿਆ ਗਿਆ, ਪਰ ਜਿਹੜਾ 7 ਵਜੇ ਤੋਂ 4 ਵਜੇ ਤੱਕ ਸੜਕੀ ਆਵਾਜਾਈ ਤਾਂ ਬੰਦ ਰਹੇਗੀ, ਬਾਜ਼ਾਰਾਂ ਦੇ ਵਿੱਚ ਵੀ ਬੰਦ ਰੱਖਿਆ ਜਾਏਗਾ, ਯਾਨੀ ਕਿ ਆਟੋ ਵੀ ਜਿਹੜੇ ਨੇ ਉਹ ਨਹੀਂ ਚੱਲਣਗੇ। ਇਹਦੇ ਨਾਲ ਗੈਸ ਸਟੇਸ਼ਨ ਜਿਹੜੇ ਨੇ ਉਹ ਵੀ ਬੰਦ ਰਹਿਣਗੇ ਤੇ ਪੈਟਰੋਲ ਪੰਪ ਵੀ ਬੰਦ ਰਹਿਣਗੇ। ਜੇਕਰ ਤੁਸੀਂ ਕਿਤੇ ਐਮਰਜੈਂਸੀ ਸੇਵਾ ਦੇ ਵਿੱਚ ਜਾਣਾ ਹੈ ਜਾਂ ਤੁਹਾਨੂੰ ਲੱਗਦਾ ਕਿ ਕਿਤੇ ਲੋੜ ਪੈ ਸਕਦੀ ਹੈ, ਤਾਂ ਅੱਜ ਹੀ ਤੁਸੀਂ ਆਪਣੇ ਵਾਹਨ ਫੁੱਲ ਕਰਾ ਕੇ ਰੱਖ ਲਿਓ, ਤੇਲ ਭਰਵਾ ਲਿਓ ਜਾਂ ਗੈਸ ਸਟੇਸ਼ਨ ਤੋਂ ਆਪਣੀ ਗੈਸ ਜਿਹੜੀ ਹੈ ਉਹ ਪਵਾ ਲਿਓ ਤੁਸੀਂ। ਇਹਦੇ ਨਾਲ ਹੀ ਜਿਹੜੀਆਂ ਸਬਜ਼ੀ ਮੰਡੀਆਂ ਵੀ ਬੰਦ ਰਹਿਣਗੀਆਂ, ਦੁੱਧ ਦੀ ਸਪਲਾਈ ਵੀ ਬੰਦ ਰਹੇਗੀ। ਵਿਆਹ ਵਾਲਿਆਂ ਨੂੰ ਇਜਾਜ਼ਤ ਮਿਲੇਗੀ, ਇੰਟਰਵਿਊ ਜਾਂ ਕਿਸੇ ਦੀ ਕੋਈ ਪੇਪਰ ਹੈਗਾ ਤਾਂ ਉਹਨੂੰ ਇਜਾਜ਼ਤ ਦਿੱਤੀ ਜਾਏਗੀ, ਪਰ ਉਸ ਤੋਂ ਇਲਾਵਾ ਜਿਹੜਾ ਸਾਰਾ ਕੁਝ ਬੰਦ ਰਹੇਗਾ। ਕੱਲ੍ਹ ਸਵੇਰੇ 7 ਵਜੇ ਤੋਂ ਇਹਦਾ ਅਸਰ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਏਗਾ, ਜਿਹੜਾ ਸ਼ਾਮ 4 ਵਜੇ ਤੱਕ ਐਵੇਂ ਰਹੇਗਾ, ਕਿਉਂਕਿ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਦੋ ਫੋਰਮਾਂ ਦੇ ਵੱਲੋਂ ਉੱਥੇ ਧਰਨਾ ਲਾਇਆ ਹੋਇਆ ਹੈ। ਸਰਵਨ ਸਿੰਘ ਪੰਧੇਰ ਹੋਣਾਂ ਦੀ ਜਥੇਬੰਦੀ ਔਰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਸਿੱਧੂਪੁਰ ਜਥੇਬੰਦੀ ਦੇ ਵੱਲੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਫਰਵਰੀ ਮਹੀਨੇ ਤੋਂ ਧਰਨਾ ਚੱਲ ਰਿਹਾ ਹੈ। ਉਧਰ ਖਨੌਰੀ ਬਾਰਡਰ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਦੇ ਉੱਪਰ ਬੈਠੇ ਹੋਏ ਨੇ। ਤਾਂ 12 ਮੰਗਾਂ ਹੈਗੀਆਂ ਨੇ ਜਿਨ੍ਹਾਂ ਨੂੰ ਲੈ ਕੇ ਜਿਹੜੇ ਇਹ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਮੰਗਾਂ ਨਾ ਮੰਨਣ ਕਾਰਨ ਦੁਬਾਰਾ ਤੋਂ ਜਿਹੜੇ ਨੇ ਇਹ ਕੁਝ ਐਕਸ਼ਨ ਲਏ ਜਾ ਰਹੇ ਨੇ। ਤਾਂ ਇਸੇ ਦੇ ਸਬੰਧ ਦੇ ਵਿੱਚ ਜਿਹੜਾ ਪੰਜਾਬ ਬੰਦ ਦੀ ਕਾਲ ਵੀ ਦਿੱਤੀ ਗਈ ਹੈ ਕਿ ਪੰਜਾਬ ਬੰਦ ਜਿਹੜਾ 30 ਦਸੰਬਰ ਨੂੰ ਜਿਹੜਾ ਉਹ ਮੁਕੰਮਲ ਤੌਰ ਤੇ ਰੱਖਿਆ ਜਾਏਗਾ। ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਤੁਸੀਂ ਘਰ ਤੋਂ ਬਾਹਰ ਨਾ ਨਿਕਲਿਓ, ਯਾਨੀ ਕਿ ਜੇਕਰ ਤੁਹਾਨੂੰ ਬਹੁਤ ਐਮਰਜੈਂਸੀ ਹੈ ਜਾਂ ਕੋਈ ਬਹੁਤ ਜ਼ਰੂਰੀ ਕੰਮ ਹੈਗਾ ਤਾਂ ਤੁਸੀਂ ਘਰੋਂ ਬਾਹਰ ਨਿਕਲਿਓ, ਵਰਨਾ ਤੁਸੀਂ ਕੱਲ੍ਹ ਘਰੋਂ ਬਾਹਰ ਨਾ ਨਿਕਲਿਓ। ਜੇਕਰ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਥਾਂ ਥਾਂ ਤੇ ਕਿਸਾਨਾਂ ਦੇ ਵੱਲੋਂ ਜਿਹੜਾ ਉਹ ਰੋਕਾਂ ਲਾਈਆਂ ਹੋਣਗੀਆਂ, ਜਿਵੇਂ ਸੜਕਾਂ ਦੇ ਉੱਪਰ ਕਿਸਾਨ ਬੈਠੇ ਤੁਹਾਨੂੰ ਨਜ਼ਰ ਆਉਣਗੇ, ਰੇਲਵੇ ਸਟੇਸ਼ਨਾਂ ਦੇ ਉੱਪਰ ਕਿਸਾਨ ਬੈਠੇ ਤੁਹਾਨੂੰ ਨਜ਼ਰ ਆਉਣਗੇ। ਤਾਂ ਜੇਕਰ ਤੁਹਾਡੇ ਕੋਲ ਕੋਈ ਤੁਸੀਂ ਸੋਚ ਰਹੇ ਹੋਵੋਗੇ ਕਿ ਬਹਾਨਾ ਲਗਾ ਕੇ ਨਿਕਲ ਜਾਵਾਂਗੇ, ਤਾਂ ਤੁਹਾਡਾ ਨਿਕਲਣਾ ਮੁਸ਼ਕਲ ਹੋ ਜਾਏਗਾ, ਉੱਥੇ ਜਾ ਕੇ ਤੁਹਾਨੂੰ ਜਿਹੜੀ ਹੈ ਪਰੇਸ਼ਾਨੀ ਆਏਗੀ। ਇਸ ਕਰਕੇ ਘਰੋਂ ਤਾਂ ਹੀ ਨਿਕਲਿਓ ਜੇਕਰ ਤੁਹਾਨੂੰ ਬਹੁਤ ਜ਼ਰੂਰੀ ਕੰਮ ਆ, ਜਾਂ ਜੇਕਰ ਤੁਸੀਂ ਕਿਸੇ ਨੂੰ ਮਿਲਣ ਜਾਣਾ, ਜਾਂ ਜਿਹੜਾ ਕੰਮ ਟਾਲਿਆ ਜਾ ਸਕਦਾ, ਕੱਲ੍ਹ ਦੀ ਬਜਾਏ ਪਰਸੋਂ ਕੀਤਾ ਜਾ ਸਕਦਾ, ਤਾਂ ਉਹ ਕੰਮ ਤੁਸੀਂ ਕਰ ਲਿਓ, ਪਰ ਘਰੋਂ ਨਾ ਨਿਕਲਿਓ। ਇਹਦੇ ਤੋਂ ਇਲਾਵਾ ਜਿਹੜੇ ਨੇ ਬਾਜ਼ਾਰ ਵੀ ਸਾਰੇ ਬੰਦ ਰਹਿਣਗੇ, ਦੁਕਾਨਾਂ ਸਾਰੀਆਂ ਬੰਦ ਰਹਿਣਗੀਆਂ। ਤਾਂ ਕੱਲ੍ਹ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਵੀ ਸੁੰਨ ਜਿਹੜੀ ਆ ਪਸਰੀ ਨਜ਼ਰ ਆਏਗੀ, ਕਿਉਂਕਿ ਇਕੱਲੇ ਕਿਸਾਨ ਨਹੀਂ, ਕਿਸਾਨਾਂ ਦੇ ਨਾਲ ਕਈ ਯੂਨੀਅਨਾਂ ਵੀ ਆ ਕੇ ਮਿਲ ਗਈਆਂ ਨੇ ਜਿਨ੍ਹਾਂ ਦੇ ਵੱਲੋਂ ਸਮਰਥਨ ਦਿੱਤਾ ਗਿਆ, ਤਾਂ ਸਾਰੇ ਮਿਲ ਜੁਲ ਕੇ ਜਿਹੜੇ ਨੇ ਇਹ ਬੰਦ ਕਰਵਾਉਣਗੇ। ਅੱਜ ਹੀ ਤੁਹਾਨੂੰ ਇਹਦਾ ਅਸਰ ਦਿਖਣਾ ਸ਼ੁਰੂ ਹੋ ਜਾਏਗਾ, ਕਿਉਂਕਿ ਬਾਜ਼ਾਰਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਾ ਕੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਵੱਲੋਂ ਦੁਕਾਨਾਂ ਜਿਹੜੀਆਂ ਨੇ ਬੰਦ ਰੱਖੀਆਂ ਜਾਣ, ਪੰਜਾਬ ਬੰਦ ਦਾ ਸਮਰਥਨ ਦਿੱਤਾ ਜਾਏ, ਕਿਉਂਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਪਿਛਲੇ ਫਰਵਰੀ ਮਹੀਨੇ ਤੋਂ ਜਿਹੜੇ ਨੇ ਕਿਸਾਨ ਬੈਠੇ ਹੋਏ ਨੇ, ਲਗਭਗ 1 ਸਾਲ ਦਾ ਸਮਾਂ ਹੋ ਚੱਲਾ, 11 ਮਹੀਨੇ ਹੋ ਗਏ ਨੇ। ਤਾਂ ਕਿਸਾਨ ਲਗਾਤਾਰ ਐਮਐਸਪੀ ਦੀ ਕਾਨੂੰਨੀ ਗਰੰਟੀ ਮੰਗ ਰਹੇ ਨੇ, ਪਰ ਸਰਕਾਰ ਦੇ ਉੱਪਰ ਕੋਈ ਅਸਰ ਨਹੀਂ ਹੋ ਰਿਹਾ, ਜਿਸ ਨੂੰ ਲੈ ਕੇ ਇਹ ਲਗਾਤਾਰ ਐਕਸ਼ਨ ਪਲਾਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤਾਂ ਸਭ ਤੋਂ ਜ਼ਰੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਕੱਲ੍ਹ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਪੰਜਾਬ ਬੰਦ ਰਹੇਗਾ। ਘਰੋਂ ਤਾਂ ਨਿਕਲਿਓ ਜੇਕਰ ਤੁਹਾਨੂੰ ਕੋਈ ਬਹੁਤ ਜ਼ਰੂਰੀ ਕੰਮ ਆ, ਨਹੀਂ ਤਾਂ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ।